Jagbani ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹਾਂ ਪਟਿਆਲਾ ਸ਼ਹਿਰ ਦੇ ਵਿੱਚ। ਪਟਿਆਲਾ ਸ਼ਹਿਰ 'ਚ ਹਰ ਸਾਲ ਸ਼ਿਵਰਾਤਰੀ ਦਾ ਮਹਾਪਰਬ ਜਿਹੜਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਦੱਸ ਦਈਏ ਕਿ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਦੀ ਖਾਸੀਅਤ ਜਿਹੜੀ ਇੱਕ ਇਹ ਹੈ ਕਿ ਇਸ ਦੇ ਵਿੱਚ ਇੱਕ ਕਾਲੀ ਮਾਤਾ ਮੰਦਿਰ ਤੋਂ ਕਈ ਸਾਲਾਂ ਤੋਂ ਪਿਛਲੇ ਸੋਨੇ ਦੀ ਪਾਲਕੀ ਜਿਹੜੀ ਹੈ ਭੋਲੇ ਬਾਬਾ ਦੀ, ਉਹ ਨਿਕਾਲੀ ਜਾਂਦੀ ਹੈ। ਤਾਂ ਉਸ ਦੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਆਰਤੀ ਜਿਹੜੀ ਚੱਲ ਰਹੀ ਹੈ, ਕੁਝ ਸਮੇਂ ਬਾਅਦ ਜਿਹੜੀ ਇੱਥੋਂ ਦੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਸ਼ੁਰੂ ਹੋਵੇਗੀ। ਤਸਵੀਰਾਂ ਜਿਹੜੀਆਂ ਨੇ ਸੋਨੇ ਦੀ ਪਾਲਕੀ ਦੀਆਂ ਦਿਖਾ ਰਹੇ ਹਾਂ ਤੁਹਾਨੂੰ ਕਿ ਇਹ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਵੱਲੋਂ ਜਿਹੜੀ ਹਰ ਸਾਲ ਜਿਹੜੀ ਇਹ ਸ਼ੋਭਾ ਯਾਤਰਾ ਜਿਹੜੀ ਹੈ ਉਹ ਕੱਢੀ ਜਾਂਦੀ ਹੈ। ਤੇ ਇਸ ਸ਼ੋਭਾ ਯਾਤਰਾ ਦੀ ਖਾਸੀਅਤ ਇਹੀ ਹੈ ਕਿ ਇਸ ਦੇ ਵਿੱਚ ਸੋਨੇ ਦੀ ਪਾਲਕੀ ਜਿਹੜੀ ਹੈ ਭੋਲੇ ਬਾਬਾ ਦੀ ਉਹ ਹੁੰਦੀ ਹੈ, ਤਾਂ ਜਿਸ ਦੇ ਲੱਖਾਂ ਲੋਕ ਦਰਸ਼ਨ ਕਰਦੇ ਨੇ, ਇੱਥੇ ਆਉਂਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਮਹਾ ਸ਼ਿਵਰਾਤਰੀ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਟਿਆਲਾ ਤੋਂ, ਕਿ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਹਰ ਸਾਲ ਜਿਹੜੀ ਇਹ ਭੋਲੇ ਸ਼ੰਕਰ ਦੀ ਜਿਹੜੀ ਪਾਲਕੀ ਹੈ ਉਹ ਕੱਢੀ ਜਾਂਦੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਸੋਨੇ ਦੀ ਪਾਲਕੀ ਜਿਹੜੀ ਹੈ ਉਹ ਇਸ ਮਹਾਸ਼ਿਵਰਾਤਰੀ ਦੇ ਵਿੱਚ ਧੂਮਧਾਮ ਦੇ ਨਾਲ ਹਰ ਸਾਲ ਕੱਢੀ ਜਾਂਦੀ ਹੈ। ਤਾਂ ਹਰ ਸਾਲ ਇਹ ਪਾਲਕੀ ਜਿਹੜੀ ਹੈ ਉਹ ਬੜੀ ਹੀ ਅਲੌਕਿਕ ਨਜ਼ਾਰੇ ਦੇ ਨਾਲ ਸਜਾਈ ਜਾਂਦੀ ਹੈ। ਤਾਂ ਤਸਵੀਰਾਂ ਦੇਖੋਗੇ ਸਜਾਈ ਹੋਈ ਪਾਲਕੀ ਦੀਆਂ ਕਿ ਇੱਥੇ ਫੁੱਲ ਲਗਾਏ ਗਏ ਨੇ, ਹੋਰ ਸਜਾਵਟ ਦਾ ਜਿਹੜਾ ਸਮਾਨ ਉਹ ਇਸ ਥਾਂ ਦੇ ਉੱਤੇ ਲਗਾਇਆ ਜਾਂਦਾ। ਤਾਂ ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ ਇਹ ਪਾਲਕੀ ਜਿਹੜੀ ਆ ਉਹ ਲੈ ਕੇ ਜਾਈ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸੋਨੇ ਦੀ ਪਾਲਕੀ ਜਿਹੜੀ ਆ ਉਹ ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ ਲਿਜਾਈ ਜਾਂਦੀ ਹੈ। ਦੂਜੇ ਪਾਸੇ ਦੇਖੋਗੇ ਕਿ ਆਰਤੀ ਜਿਹੜੀ ਹੈ ਉਹ ਚੱਲ ਰਹੀ ਹੈ। ਆਰਤੀ ਦੀਆਂ ਇਹ ਤਸਵੀਰਾਂ ਦੇਖੋ ਕਿ ਇਸ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸ਼ਾਮਿਲ ਨੇ, ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨਜ਼ਰ ਆ ਰਹੇ ਨੇ, ਤਾਂ ਜਿਹੜੇ ਮੰਦਿਰ ਦੇ ਪੰਡਿਤ ਨੇ ਜਾਂ ਫਿਰ ਮੁਖੀ ਨੇ ਉਹ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਹਾਸ਼ਿਵਰਾਤਰੀ ਦੀਆਂ, ਜਿਸ ਵਿੱਚ ਕਹਿ ਸਕਦੇ ਹਾਂ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਦੇਖੋ ਕਿ ਆਰਤੀ ਦੀਆਂ ਤਸਵੀਰਾਂ ਨੇ, ਮਹਾਸ਼ਿਵਰਾਤਰੀ ਦੀਆਂ ਤਸਵੀਰਾਂ ਨੇ ਜਿਹੜੀਆਂ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਪਟਿਆਲਾ ਦੇ ਵਿੱਚ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਇਸ ਪਾਸੇ ਜਿਹੜੀ ਪਾਲਕੀ ਹੈ ਭੋਲੇ ਬਾਬਾ ਦੀ ਉਹ ਤਿਆਰ ਹੈ, ਸ਼ੋਭਾ ਯਾਤਰਾ ਦੇ ਵਿੱਚ ਚਾਰ ਚੰਨ ਲਗਾਵੇਗੀ। ਹਰ ਸਾਲ ਇਹ ਪਾਲਕੀ ਜਿਹੜੀ ਹੈ ਸ਼ੋਭਾ ਯਾਤਰਾ ਦੇ ਵਿੱਚ ਅਖੀਰ ਦੇ ਵਿੱਚ ਲਗਾਈ ਜਾਂਦੀ ਹੈ, ਜਿਸ ਨੂੰ ਲੱਖਾਂ ਲੋਕ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ। ਤਾਂ ਤਸਵੀਰਾਂ ਦੇਖੋ ਕਿ ਇਹ ਗੋਲਡ ਦੀ ਜਿਹੜੀ ਸੋਨੇ ਦੀ ਪਾਲਕੀ ਹੈ ਉਹ ਸੱਜ ਕੇ ਤਿਆਰ ਹੈ। ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸਾਡੇ ਬਾਜ਼ਾਰਾਂ ਦੇ ਵਿੱਚ ਜਾਂ ਸਾਡੇ ਘਰਾਂ ਦੇ ਬਾਹਰ ਇਹ ਪਾਲਕੀ ਪਹੁੰਚੇਗੀ, ਜਿਸ ਦੇ ਅਸੀਂ ਦਰਸ਼ਨ ਕਰ ਸਕਾਂਗੇ। ਤਾਂ ਤਸਵੀਰਾਂ ਦੇਖੋ ਕਿ ਹਰ ਪਾਸੇ ਲੋਕ ਹੀ ਲੋਕ ਤੁਹਾਨੂੰ ਨਜ਼ਰ ਆਉਣਗੇ, ਇਸ ਪਾਲਕੀ ਨੂੰ ਦੇਖ ਰਹੇ ਨੇ। ਤਾਂ ਤਸਵੀਰਾਂ ਕਾਫੀ ਖਾਸ ਨੇ ਕਿਉਂਕਿ ਲੱਖਾਂ ਲੋਕ ਇੱਥੇ ਪਹੁੰਚੇ ਹੋਏ ਨੇ। ਦੂਜੇ ਪਾਸੇ ਦੇਖੋਗੇ ਕਿ ਆਰਤੀ ਜਿਹੜੀ ਆ ਉਹ ਮਹਾਸ਼ਿਵਰਾਤਰੀ ਦੀ ਉਹ ਚੱਲ ਰਹੀ ਹੈ। ਤਾਂ ਇਹ ਤਸਵੀਰਾਂ ਦੇਖੋ, ਨਜ਼ਦੀਕੀ ਤੋਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸ ਮਹਾਸ਼ਿਵਰਾਤਰੀ ਦੇ ਵਿੱਚ ਇਹ ਪਾਲਕੀ ਜਿਹੜੀ ਅੱਜ ਚਾਰ ਚੰਨ ਲਗਾਵੇਗੀ। ਤਾਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇੱਥੇ ਪਹੁੰਚੇ ਹੋਏ ਨੇ, ਪਟਿਆਲਾ ਤੋਂ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਇੱਥੇ ਮੌਜੂਦ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਜਿਹੜੇ ਮੁਖੀ ਨੇ ਮੰਦਿਰ ਦੇ ਜਾਂ ਫਿਰ ਮਾਤਾ ਜੀ ਨੇ, ਉਹ ਇਸ ਥਾਂ ਦੇ ਉੱਤੇ ਮੌਜੂਦ ਨੇ। ਤਾਂ ਤਸਵੀਰਾਂ ਦੇਖੋ ਤੁਸੀਂ ਕਿ ਜੈਕਾਰੇ ਜਿਹੜੇ ਨੇ ਉਹ ਲੱਗ ਰਹੇ ਨੇ। ਤਸਵੀਰਾਂ ਜਿਹੜੀਆਂ ਕਾਫੀ ਖਾਸ ਨੇ। ਸਭ ਤੋਂ ਪਹਿਲਾਂ ਇਸ ਪਾਲਕੀ ਦੀ ਤਸਵੀਰ ਦਿਖਾਵਾਂਗੇ, ਜਿਹੜੀ ਕਾਫੀ ਖਾਸ ਤਸਵੀਰ ਹੈ, ਕਿਉਂਕਿ ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ, ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਦੇ ਵਿੱਚ ਚਾਰ ਚੰਨ ਲਗਾਉਂਦੀ ਹੈ ਇਹ ਪਾਲਕੀ। ਤਾਂ ਉਸ ਦੀ ਤਸਵੀਰ ਦੇਖੋ ਤੁਸੀਂ ਕਿ ਲੱਖਾਂ ਲੋਕ ਇਸ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ। ਤਾਂ ਤਸਵੀਰਾਂ ਦੇਖੋਗੇ ਤੁਸੀਂ ਲਗਾਤਾਰ ਕਿ ਕਿਸ ਤਰ੍ਹਾਂ ਇਸ ਪਾਲਕੀ ਦੀ ਤਸਵੀਰ ਤੁਸੀਂ ਦੇਖੋ ਕਿ ਪੂਰੀ ਹੀ ਸੋਨੇ ਦੇ ਨਾਲ ਇਹ ਬਣੀ ਹੋਈ ਪਾਲਕੀ ਹੈ। ਤਾਂ ਉੱਪਰ ਦੀ ਤਸਵੀਰਾਂ ਦਿਖਾਵਾਂਗੇ ਕਿ ਸਜਾਈ ਹੋਈ ਪੂਰੀ ਪਾਲਕੀ ਦੀ ਤਸਵੀਰ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਲੱਖਾਂ ਲੋਕ ਇਸ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਮਹਾਸ਼ਿਵਰਾਤਰੀ ਦੀ ਇਹ ਤਸਵੀਰ ਹੈ, ਪਟਿਆਲਾ ਤੋਂ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਸੋਨੇ ਦੀ ਪਾਲਕੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਤਰ੍ਹਾਂ ਸੱਜ ਕੇ ਤਿਆਰ ਹੈ। ਲੋਕ ਇੰਤਜ਼ਾਰ ਕਰ ਰਹੇ ਨੇ ਕਿ ਕਿਸ ਵੇਲੇ ਸ਼ੁਰੂ ਹੋਵੇਗੀ ਸ਼ੋਭਾ ਯਾਤਰਾ ਤੇ ਅਸੀਂ ਇਸ ਦੇ ਦਰਸ਼ਨ ਕਰ ਸਕਾਂਗੇ, ਕਿਉਂਕਿ ਹਰ ਇੱਕ ਵਿਅਕਤੀ ਜਿਹੜਾ ਆਪਣੇ ਘਰ ਦੇ ਬਾਹਰ ਖੜਿਆ ਹੋਇਆ, ਹਰ ਚੌਂਕ ਦੇ ਵਿੱਚ ਲੋਕ ਖੜੇ ਹੋਏ ਨੇ, ਸ਼ੋਭਾ ਯਾਤਰਾ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸ਼ੁਰੂ ਹੋਵੇਗੀ, ਕਿਉਂਕਿ ਅਖੀਰ ਦੇ ਵਿੱਚ ਜਿਹੜੀ ਇਹ ਪਾਲਕੀ ਹੈ ਉਹ ਸ਼ੋਭਾ ਯਾਤਰਾ ਦੇ ਵਿੱਚ ਲੱਗਦੀ ਹੈ ਹਰ ਸਾਲ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਇਸ ਥਾਂ ਦੇ ਉੱਤੇ ਹਰ ਕੋਈ ਨਜ਼ਰ ਆ ਰਿਹਾ ਹੈ, ਵਿਧਾਇਕ ਨਜ਼ਰ ਆ ਰਹੇ ਨੇ, ਚਾਹੇ ਕੈਬਨਿਟ ਮੰਤਰੀ ਦੀ ਗੱਲ ਕਰ ਲਈਏ ਉਹ ਨਜ਼ਰ ਆ ਰਹੇ ਨੇ, ਤਾਂ ਹਰ ਕੋਈ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਦਾ ਆਗਾਜ਼ ਜਿਹੜਾ ਹੋ ਚੁੱਕਿਆ ਹੈ। ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਕਿਸ ਵੇਲੇ ਸ਼ੋਭਾ ਯਾਤਰਾ ਦੀ ਸ਼ੁਰੂਆਤ ਹੋਵੇਗੀ ਜਾਂ ਫਿਰ ਕਿਸ ਵੇਲੇ ਇੱਥੋਂ ਦੀ ਸ਼ੋਭਾ ਯਾਤਰਾ ਦਾ ਆਗਾਜ਼ ਹੋਵੇਗਾ। ਤਾਂ ਇਹ ਤਸਵੀਰਾਂ ਦੇਖੋ, ਕਾਫੀ ਅਹਿਮ ਤਸਵੀਰਾਂ ਨੇ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਟਿਆਲਾ ਤੋਂ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ। ਲਗਾਤਾਰ ਤਸਵੀਰਾਂ ਦੇਖ ਰਹੇ ਹੋ jagbani ਟੀਵੀ ਦੇ ਉੱਪਰ ਕਿ ਹੁਣ ਸ਼ੋਭਾ ਯਾਤਰਾ ਦਾ ਆਗਾਜ਼ ਜਿਹੜਾ ਹੋਵੇਗਾ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਪਟਿਆਲਾ ਦੇ ਇਤਿਹਾਸਿਕ ਸ਼੍ਰੀ ਕਾਲੀ ਦੇਵੀ ਮੰਦਿਰ ਤੋਂ ਹਰ ਸਾਲ ਦੀ ਤਰ੍ਹਾਂ ਇਹ ਪਾਲਕੀ ਜਿਹੜੀ ਹੈ ਸਜਾ ਕੇ ਉਹ ਸ਼ੋਭਾ ਯਾਤਰਾ ਦੇ ਵਿੱਚ ਲਗਾਈ ਜਾਂਦੀ ਹੈ। ਅਖੀਰ ਦੇ ਵਿੱਚ ਸ਼ੋਭਾ ਯਾਤਰਾ ਦੇ ਵਿੱਚ ਪਾਲਕੀ ਲੱਗਦੀ ਹੈ, ਜਿਸ ਦੇ ਦਰਸ਼ਨ ਲੱਖਾਂ ਲੋਕ ਕਰਦੇ ਨੇ। ਤਾਂ ਤਸਵੀਰਾਂ ਲਗਾਤਾਰ ਦੇਖੋ ਕਿ ਇੱਥੇ ਵਿਧਾਇਕ ਖੜੇ ਹੋਏ ਨਜ਼ਰ ਆ ਰਹੇ ਨੇ, ਇਸ ਤੋਂ ਪਹਿਲਾਂ ਕੈਬਨਿਟ ਮੰਤਰੀ ਉਹ ਖੜੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਕਹਿ ਸਕਦੇ ਹਾਂ ਕਿ ਹਰ ਇੱਕ ਵਿਅਕਤੀ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੈ ਜਿਹੜਾ ਇਸ ਦਾ ਇੰਤਜ਼ਾਰ ਕਰ ਰਿਹਾ। ਤਾਂ ਤਸਵੀਰਾਂ ਦੇਖੋ ਲਗਾਤਾਰ ਕਿ ਇੱਥੇ ਹਰ ਇੱਕ ਜਿਹੜਾ ਉਰੇ ਪਹੁੰਚ ਰਿਹਾ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਸੋਨੇ ਦੀ ਪਾਲਕੀ ਜਿਹੜੀ ਆ ਭੋਲੇ ਬਾਬਾ ਦੀ ਤਿਆਰ ਹੈ। ਇੱਥੇ ਸ਼ਰਧਾਲੂ ਜਿਹੜੇ ਸੇਵਾਦਾਰ ਨੇ ਉਹ ਮੌਜੂਦ ਨੇ। ਇਹ ਤਸਵੀਰ ਦੇਖੋ।
ਬਮ ਬਮ ਭੋਲੇ, ਸ਼ਿਵ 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 ਸ਼ਿਵ, ਬੰਮ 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 ਬੰਮ, ਸ਼ਿਵ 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 ਸ਼ਿਵ, ਬੰਮ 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 ਬੰਮ, ਸ਼ਿਵ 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 ਸ਼ਿਵ, ਬੰਮ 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 ਬੰਮ, ਸ਼ਿਵ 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 ਸ਼ਿਵ, ਬੰਮ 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 ਬੰਮ, ਸ਼ਿਵ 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 ਸ਼ਿਵ, ਬੰਮ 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 ਬੰਮ, ਸ਼ਿਵ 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 ਸ਼ਿਵ, ਜੈਕਾਰੇ ਵੀਰ ਬਜਰੰਗੇ।
ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਵੇਖਦੇ ਹੋ ਅੱਜ ਮਹਾ ਸ਼ਿਵਰਾਤਰੀ ਦਾ ਪਰਬ ਜਿਹੜਾ ਪੂਰੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਿਛਲੇ ਸਾਲ ਇਸ ਕਰਕੇ ਨਹੀਂ ਮਨਾਇਆ ਗਿਆ ਸੀ ਕਿਉਂਕਿ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਡੈਥ ਹੋ ਗਈ ਸੀ, ਜਿਨ੍ਹਾਂ ਨੂੰ ਸਮਾਧੀ ਦਿੱਤੀ ਗਈ ਚੰਡੀਗੜ੍ਹ ਵਿਖੇ। ਇਸ ਕਰਕੇ ਬੜਿਆਂ ਨੂੰ ਸਾਰਿਆਂ ਨੂੰ ਦੁੱਖ ਸੀਗਾ। ਦੁੱਖ ਦੀ ਘੜੀ ਦੇ ਵਿੱਚ ਕਿਸੇ ਨੇ ਸ਼ਿਵਰਾਤਰੀ ਇੰਨੀ ਖੁੱਲ੍ਹ ਕੇ ਨਹੀਂ ਮਨਾਈ ਮਹਾਦੇਵ ਦੀ। ਇਸ ਸਾਲ ਜਿਹੜੀ ਸ਼ਿਵਰਾਤਰੀ ਦਾ ਪਰਬ ਮਨਾਇਆ ਗਿਆ ਹੈ, ਇਹ ਬਹੁਤ ਹੀ ਉਸ ਤੋਂ ਡਬਲ ਟ੍ਰਿਪਲ ਕੀਤਾ ਗਿਆ ਹੈ ਔਰ ਬਹੁਤ ਵੱਡੀ ਭਵਿਆ ਸੋਨੇ ਦੀ ਪਾਲਕੀ ਹੈ, ਹੀਰਾ ਨਾਲ ਸ਼ਿਵਲਿੰਗ ਹੈ, ਬਹੁਤ ਵੱਡੀ 400 ਟਰਾਲੇ ਤੋਂ ਪਲੱਸ ਹੈਗੀਆਂ, ਵਿੱਚ ਝਾਂਕੀਆਂ, ਡੀਜੇ ਬੈਂਡ ਬਾਹਰੋਂ ਵੀ ਬੁਲਾਏ ਗਏ ਨੇ ਔਰ ਲੋਕਲ ਵੀ ਹੈ। ਔਰ ਪੂਰਾ ਪਟਿਆਲਾ ਸ਼ਹਿਰ ਭੋਲੇ ਬਾਬਾ ਦੀ ਮਸਤੀ ਦੇ ਵਿੱਚ ਝੂਮ ਰਿਹਾ ਹੈ, ਭੋਲੇ ਬਾਬਾ ਦੀ ਬਰਾਤ ਦੇ ਵਿੱਚ ਚਾਰ ਚਾਂਦ ਲਗਾ ਰਿਹਾ ਹੈ। ਇੰਨੀ ਖੁਸ਼ੀ ਹੈ ਮੈਂ ਅੱਜ ਤੱਕ ਨਹੀਂ ਦੇਖੀ ਭੋਲੇ ਬਾਬਾ ਦੀ ਐਡਾ ਵੱਡਾ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਵਰਲਡ 'ਚ ਕਿਆ, ਮੈਂ ਪੂਰੇ ਇੰਡੀਆ 'ਚ, ਵਰਲਡ 'ਚ ਜਿੱਥੇ ਮਰਜ਼ੀ ਇਹੋ ਜਿਹੀ ਸ਼ੋਭਾ ਯਾਤਰਾ ਨਹੀਂ ਨਿਕਲਦੀ। ਔਰ ਸਵਰਨ ਦੀ ਪਾਲਕੀ ਤੁਸੀਂ ਪਿੱਛੇ ਦੇਖ ਸਕਦੇ ਹੋ, ਹੀਰਾ ਨਾਲ ਸ਼ਿਵਲਿੰਗ ਹੈ, ਮਹਾਰਾਜ ਜੀ ਖੜ੍ਹੇ ਨੇ, ਦੀਦੀ ਨੇ ਕੀਤਾ ਹੈ, ਕੋਹਲੀ ਸਾਹਿਬ ਆਏ ਸੀਗੇ, ਕੇਰ ਸਾਹਿਬ ਨੇ ਵੀ ਸਹਿਯੋਗ ਦਿੱਤਾ, ਸਾਰਿਆਂ ਨੇ ਪੂਜਾ ਅਰਚਨਾ ਹੋ ਚੁੱਕੀ ਹੈ। ਹੁਣ ਥੋੜ੍ਹੀ ਦੇਰ ਦੇ ਬਾਅਦ ਹੀ ਪਾਲਕੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਜਾਏਗਾ ਦੀਦੀ ਵੱਲੋਂ। ਠੀਕ ਹੈ ਜੀ, ਜੈਕਾਰੇ ਵੀਰ ਬਜਰੰਗੇ।
ਬਿਲਕੁਲ ਤਸਵੀਰ ਇੱਕ ਵਾਰ ਇਸ ਪਾਲਕੀ ਦੀ ਦਿਖਾ ਦਿੰਦੇ ਹਾਂ ਫਿਰ ਦੁਬਾਰਾ ਤੋਂ, ਜਿੱਥੇ ਆਰਤੀ ਹੋਈ ਸੀਗੀ। ਆਰਤੀ ਮਗਰੋਂ ਹੁਣ ਪਾਲਕੀ ਦੀ ਜਿਹੜੀ ਸ਼ੁਰੂਆਤ ਆ ਉਹ ਹੋਵੇਗੀ, ਕਿਉਂਕਿ ਪਹਿਲਾਂ ਹੀ ਸ਼ੋਭਾ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰ ਦੇਖੋ ਤੁਸੀਂ, ਇੱਕ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਮਹਾਸ਼ਿਵਰਾਤਰੀ ਦਾ ਪਰਬ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਪਟਿਆਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਸਵੀਰ ਦੇਖੋ ਤੁਸੀਂ ਕਿ ਇਸ ਪਾਲਕੀ ਦੀ, ਇਸ ਪਾਲਕੀ ਜਿਹੜੀ ਹੈ ਇਹ ਖਾਸੀਅਤ ਇਹੀ ਹੈ ਕਿ ਇਹ ਸੋਨੇ ਦੇ ਨਾਲ ਤਿਆਰ ਕੀਤੀ ਹੋਈ ਹੈ। ਇਸ ਨੂੰ ਹੁਣ ਸੇਵਾਦਾਰ ਜਿਹੜੇ ਨੇ ਉਹ ਰੱਸੀ ਦੇ ਨਾਲ ਖਿੱਚਣਗੇ ਅਤੇ ਅੱਗੇ ਵੱਲ ਨੂੰ ਲੈ ਕੇ ਜਾਣਗੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਹਾਸ਼ਿਵਰਾਤਰੀ ਦੀਆਂ। ਮਹਾਸ਼ਿਵਰਾਤਰੀ ਦੀਆਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਭੋਲੇ ਬਾਬਾ ਵਿੱਚ ਬਿਰਾਜਮਾਨ ਨੇ ਪਾਲਕੀ ਦੇ। ਤਾਂ ਹਰ ਕੋਈ ਇੰਤਜ਼ਾਰ ਕਰ ਰਿਹਾ ਹੈ ਕਿ ਕਦੋਂ ਸ਼ੁਰੂਆਤ ਹੋਵੇਗੀ, ਕਦੋਂ ਸਾਡੇ ਦਰ ਤੇ ਜਿਹੜੀ ਇਹ ਪਾਲਕੀ ਆ ਪਹੁੰਚੇਗੀ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਇੱਕ ਇੱਕ ਤਸਵੀਰ ਦੇਖੋ ਕਿ ਭੋਲੇ ਬਾਬਾ ਜਿਹੜੇ ਨੇ ਉਹ ਪਾਲਕੀ ਦੇ ਵਿੱਚ ਬਿਰਾਜਮਾਨ ਨੇ। ਜਿਹੜੇ ਅਲੌਕਿਕ ਦਰਸ਼ਨ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਭੋਲੇ ਬਾਬਾ ਦੇ। ਹਰ ਕੋਈ ਇੰਤਜ਼ਾਰ ਕਰਦਾ ਹੈ ਕਿ ਕਦੋਂ ਸ਼ੁਰੂਆਤ ਹੋਵੇਗੀ, ਕਿਉਂਕਿ ਹਰ ਇੱਕ ਦੀ ਅੱਖਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਭੋਲੇ ਬਾਬਾ ਦੇ ਦਰਸ਼ਨ ਕਰਾਂਗੇ, ਕਿਉਂਕਿ ਖਾਸੀਅਤ ਹੈ ਪਟਿਆਲਾ ਦੀ ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਦੀ ਕਿ ਇਹ ਪਾਲਕੀ ਜਿਹੜੀ ਹੈ ਇਸ ਦੇ ਵਿੱਚ ਸ਼ਾਮਿਲ ਹੁੰਦੀ ਹੈ, ਹਰ ਸਾਲ ਹਿੱਸਾ ਲੈਂਦੀ ਹੈ। ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ ਲਗਾਤਾਰ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਹਾਸ਼ਿਵਰਾਤਰੀ ਦੀਆਂ ਕਿ ਪਟਿਆਲਾ ਦੇ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖੋ ਕਿ ਨੰਦੀ ਮਹਾਰਾਜ ਸਜਾਏ ਜਾ ਰਹੇ ਨੇ, ਕਿਉਂਕਿ ਮਹਾਸ਼ਿਵਰਾਤਰੀ ਦੀ ਸ਼ੋਭਾ ਜਿਹੜੀ ਹੈ ਇਹ ਪਾਲਕੀ ਜਿਹੜੀ ਹੈ ਵਧਾਉਂਦੀ ਹੈ। ਤਾਂ ਉਸ ਦੇ ਅੱਗੇ ਤੁਸੀਂ ਇਹ ਦੇਖੋਗੇ ਤਸਵੀਰ ਕਿ ਜਿਸ ਤਰ੍ਹਾਂ ਪਟਿਆਲਾ ਦੀਆਂ ਤਸਵੀਰਾਂ ਨੇ, ਜਿੱਥੇ ਤੁਹਾਨੂੰ ਦਿਖਾ ਰਿਹਾ ਕਿ ਅਲੌਕਿਕ ਨਜ਼ਾਰਾ ਜਿਹੜਾ ਮਹਾਸ਼ਿਵਰਾਤਰੀ ਤੁਸੀਂ ਦੇਖ ਪਾ ਰਹੇ ਹੋ ਕਿ ਨੰਦੀ ਮਹਾਰਾਜ ਨੂੰ ਜਿਹੜਾ ਸਜਾਇਆ ਜਾ ਰਿਹਾ। ਤਾਂ ਇਹ ਤਸਵੀਰਾਂ ਦੇਖੋ ਲਗਾਤਾਰ ਪਟਿਆਲਾ ਤੋਂ ਕਿ ਮਹਾਸ਼ਿਵਰਾਤਰੀ ਦੀਆਂ ਇਹ ਤਸਵੀਰਾਂ ਨੇ, ਜਿਹੜੀ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਮਹਾਸ਼ਿਵਰਾਤਰੀ ਦਾ ਪਰਬ ਜਿਹੜਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਅੱਜ ਪਟਿਆਲਾ ਦੇ ਵਿੱਚ ਮਹਾਸ਼ਿਵਰਾਤਰੀ ਦਾ ਪਰਬ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਇਹ ਲਗਾਤਾਰ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਅੱਜ ਮਹਾਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਕੱਢੀ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਜਿਹੜਾ ਉਹ ਪਟਿਆਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਵਾਰ ਫਿਰ ਤੋਂ ਸੋਨੇ ਦੀ ਪਾਲਕੀ ਦੇ ਵਿੱਚ ਭੋਲੇ ਬਾਬਾ ਬਿਰਾਜਮਾਨ ਨੇ, ਉਹ ਦਿਖਾਵਾਂਗੇ। ਤਾਂ ਲਗਾਤਾਰ ਤਸਵੀਰਾਂ ਤੁਸੀਂ ਦੇਖੋ ਕਿ ਇਹ ਪਟਿਆਲਾ ਦੀਆਂ ਤਸਵੀਰਾਂ ਨੇ, ਜਿੱਥੇ ਭੋਲੇ ਬਾਬਾ ਦੇ ਦਰਸ਼ਨ ਕਰਨ ਦੇ ਲਈ ਲੱਖਾਂ ਲੋਕ ਜਿਹੜੇ ਨੇ ਉਹ ਇਸ ਪਾਲਕੀ ਦੇ ਨਜ਼ਦੀਕ ਪਹੁੰਚ ਰਹੇ ਨੇ, ਕਿਉਂਕਿ ਹਰ ਇੱਕ ਦਾ ਸੁਪਨਾ ਹੁੰਦਾ, ਹਰ ਇੱਕ ਦਾ ਖਵਾਬ ਹੈ ਕਿ ਮੈਂ ਭੋਲੇ ਬਾਬਾ ਦੇ ਨਜ਼ਦੀਕੀ ਤੋਂ ਦਰਸ਼ਨ ਕਰਾਂ, ਕਿਉਂਕਿ ਤਸਵੀਰਾਂ ਕਾਫੀ ਅਹਿਮ ਨੇ ਪਟਿਆਲਾ ਦੀਆਂ। ਇਹ ਦੇਖ ਪਾ ਰਹੇ ਹੋ ਤੁਸੀਂ ਕਿ ਮਹਾ ਸ਼ਿਵਰਾਤਰੀ ਦੀ ਤਸਵੀਰ ਜਿਹੜੀ ਹੈ ਕਿ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਪਾਲਕੀ ਜਿਹੜੀ ਹੈ ਬੜੀ ਹੀ ਅਦਭੁਤ ਰੰਗ ਦੇ ਨਾਲ ਸਜੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਰੰਗ ਦੇ ਵਿੱਚ ਹਰ ਕੋਈ ਰੰਗਿਆ ਹੋਇਆ ਨਜ਼ਰ ਆ ਰਿਹਾ, ਹਰ ਕੋਈ ਭੋਲੇ ਬਾਬਾ ਦਾ ਜੈਕਾਰਾ ਜਿਹੜਾ ਉਹ ਲਗਾ ਰਿਹਾ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਆਸੇ-ਪਾਸੇ ਲੱਖਾਂ ਲੋਕ, ਲੱਖਾਂ ਸ਼ਰਧਾਲੂ ਜਿਹੜੇ ਉਹ ਨਜ਼ਰ ਆਣਗੇ ਤੁਹਾਨੂੰ। ਹਰ ਇੱਕ ਦਾ ਇਹ ਮਕਸਦ ਹੈ ਕਿ ਮੈਂ ਅੱਗੇ ਜਾ ਕੇ ਦਰਸ਼ਨ ਕਰਾਂ, ਕਿਉਂਕਿ ਕਾਫੀ ਲੋਕ ਜਿਹੜੇ ਇੱਥੇ ਇਕੱਠਾ ਹੋ ਚੁੱਕੇ ਨੇ। ਤਾਂ ਇਹ ਤਸਵੀਰਾਂ ਦੇਖੋ ਕਿ ਕੁਝ ਸਮੇਂ ਬਾਅਦ ਜਿਹੜੀ ਸ਼ੋਭਾ ਯਾਤਰਾ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਵੇਗੀ। ਇਹ ਪਾਲਕੀ ਜਿਹੜੀ ਹੈ ਸਭ ਤੋਂ ਅਖੀਰ ਦੇ ਵਿੱਚ ਸ਼ੋਭਾ ਯਾਤਰਾ 'ਚ ਲੱਗਦੀ ਹੈ, ਜਿਸ ਦੇ ਦਰਸ਼ਨ ਕਰਨ ਦੇ ਲੱਖਾਂ ਲੋਕ ਇੰਤਜ਼ਾਰ ਕਰਦੇ ਨੇ। ਪੂਰੇ ਪਟਿਆਲਾ ਸ਼ਹਿਰ ਦੇ ਵਿੱਚ ਇਹ ਪਾਲਕੀ ਜਿਹੜੀ ਹੈ ਉਹ ਜਾਵੇਗੀ ਸ਼ੋਭਾ ਯਾਤਰਾ ਦੇ ਨਾਲ ਨਾਲ, ਤਾਂ ਹਰ ਇੱਕ ਵਿਅਕਤੀ ਜਿਹੜਾ, ਹਰ ਇੱਕ ਸ਼ਰਧਾਲੂ ਜਿਹੜਾ ਇਸ ਦੇ ਦਰਸ਼ਨ ਕਰੇਗਾ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਸੋਨੇ ਦੀ ਪਾਲਕੀ ਦੀਆਂ, ਜਿਸ ਦੇ ਵਿੱਚ ਭੋਲੇ ਬਾਬਾ ਬੈਠੇ ਹੋਏ ਨਜ਼ਰ ਆ ਰਹੇ ਨੇ, ਭੋਲੇ ਬਾਬਾ ਬੈਠੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਦਰਸ਼ਨ ਕਰਨ ਦੇ ਲਈ ਹਰ ਇੱਕ ਇੰਤਜ਼ਾਰ ਕਰ ਰਿਹਾ। ਤਾਂ ਹਰ ਇੱਕ ਸ਼ਰਧਾਲੂ ਜਿਹੜਾ ਇੱਥੇ ਪਹੁੰਚ ਰਿਹਾ, ਇੰਤਜ਼ਾਰ ਕਰ ਰਿਹਾ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਪਟਿਆਲਾ ਤੋਂ ਦੇਖ ਰਹੇ ਹੋ ਕਿ ਮਹਾਸ਼ਿਵਰਾਤਰੀ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਹਾਸ਼ਿਵਰਾਤਰੀ ਜਿਹੜੀ ਹੈ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਮਲਜੀਤ ਕੰਬੋਜ, jagbani ਟੀਵੀ, ਪਟਿਆਲਾ।